ਰਾਹੀ ਰਾਹੀ ਰਾਹੀ, ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ।
ਅੱਜ ਅਸੀਂ ਇੱਥੇ ਜੀਸੀਜੀ ਵਿੱਚ ਖੜੇ ਹਾਂ। ਸਾਡੇ ਕਾਲਜ ਦੇ ਵਿੱਚ ਮੇਲਾ ਧੀਆਂ ਦਾ ਮਨਾਇਆ ਜਾ ਰਿਹਾ ਹੈ। ਮੁਟਿਆਰਾਂ ਨੂੰ ਇਹੀ ਆਪਾਂ ਸੰਦੇਸ਼ ਦੇਣਾ ਚਾਹਾਂਗੇ ਕਿ ਆਪਣਾ ਕਲਚਰ ਪਿਛਲਾ ਜਿਹੜਾ, ਉਹਨੂੰ ਨਾ ਭੁੱਲੋ, ਉਹਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ। ਜਿਵੇਂ ਤੁਸੀਂ ਦੇਖਿਆ ਹੋਏਗਾ, ਅਸੀਂ ਅੱਜ ਤਿਆਰ ਹੋਏ ਹਾਂ, ਇਹ ਅਸੀਂ ਪੂਰਾ ਪੰਜਾਬੀ ਅਟਾਇਰ ਹੁਣ ਪਾਇਆ ਵਾ।
ਬਹੁਤ ਹੀ ਇੱਕ ਵਧੀਆ ਨੇਕ ਉਪਰਾਲਾ ਹੈ ਧੀਆਂ ਦੀ ਖੁਸ਼ੀਆਂ ਮਨਾਉਣ ਦਾ, ਕਿਉਂਕਿ ਹਰ ਦਿਨ ਹੀ ਧੀਆਂ ਦਾ ਹੈ। ਸੋ ਅੱਜ ਇੱਥੇ ਪਹੁੰਚ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ। ਛੋਟੀਆਂ ਛੋਟੀਆਂ ਬੱਚੀਆਂ ਨੂੰ, ਉਹਨਾਂ ਦੇ ਟੈਲੈਂਟ ਨੂੰ ਦੇਖ ਕੇ ਬੜਾ ਮਨ ਖੁਸ਼ ਹੁੰਦਾ ਕਿ ਸਾਡੇ ਪੰਜਾਬ ਦੇ ਬੱਚੇ ਆ ਜਿਹੜੇ, ਉਹ ਕਿਸੇ ਨਾਲੋਂ ਘੱਟ ਨਹੀਂ।
ਅੱਜ ਲੁਧਿਆਣਾ ਦੇ ਗਵਰਮੈਂਟ ਕਾਲਜ ਆਫ ਗਰਲਸ ਵਿਖੇ ਮੇਲਾ ਧੀਆਂ ਦਾ ਮਨਾਇਆ ਗਿਆ। ਉੱਥੇ ਹੀ ਸਮਾਗਮ ਦੇ ਵਿੱਚ ਵਿਦਿਆਰਥਣਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਗਤੀਵਿਧੀਆਂ ਵਿੱਚ ਹਿੱਸਾ ਵੀ ਲਿਆ ਗਿਆ। ਉੱਥੇ ਹੀ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਮਿਸਿਸ ਭਗਵੰਤ ਮਾਨ ਵੀ ਇਸ ਸਮਾਗਮ ਦੇ ਵਿੱਚ ਪਹੁੰਚੇ, ਜਿੱਥੇ ਕਿ ਉਹਨਾਂ ਵੱਲੋਂ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਬੱਚਿਆਂ ਵੱਲੋਂ ਕੀਤੀ ਗਈ ਮਿਹਨਤ ਦੀ ਸ਼ਲਾਘਾ ਕੀਤੀ ਅਤੇ ਹੌਸਲਾ ਵੀ ਅਫਜ਼ਾਈ ਕੀਤਾ।
ਰਾਹੀ ਰਾਹੀ ਰਾਹੀ, ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ। ਮੇਰਾ ਕੱਤਦੀ ਦਾ ਬਾਜੂਬੰਦ ਛੱਡ ਕੇ ਪੂਣੀਆਂ ਦੇ ਸੱਪ ਬਣ ਗਏ। ਮੇਰਾ ਕੱਤਦੀ ਦਾ ਬਾਜੂਬੰਦ ਛੱਡ ਕੇ ਪੂਣੀਆਂ ਦੇ ਸੱਪ ਬਣ ਗਏ। ਮੇਰਾ ਕੱਤਦੀ ਦਾ ਬਾਜੂਬੰਦ ਛੱਡ ਕੇ ਪੂਣੀਆਂ ਦੇ ਸੱਪ ਬਣ ਗਏ। ਨੀ ਮੈਂ ਅਰਬ ਜਿਹੀ ਮੁਟਿਆਰ, ਮੇਰੇ ਕੁੰਡਲਾਂ ਵਾਲੇ ਵਾਲ, ਕੁੜਤੀ ਪਾਈ ਆ ਸ਼ਨੀਲ ਦੀ, ਖੜ ਕੇ ਵੇਖ ਸ਼ੌਕੀਨਾ ਟੌਰ ਗਿੱਧੇ ਵਿੱਚ ਹੀਰ ਦੀ, ਖੜ ਕੇ ਵੇਖ ਸ਼ੌਕੀਨਾ ਟੌਰ ਗਿੱਧੇ ਵਿੱਚ ਹੀਰ ਦੀ, ਖੜ ਕੇ ਵੇਖ ਸ਼ੌਕੀਨਾ ਟੌਰ ਗਿੱਧੇ ਵਿੱਚ ਹੀਰ ਦੀ। ਆਈ ਆਈ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ। ਬੋਲੇ ਮਾਲਕ ਪਾਲਕ ਵੇਹੜਾ ਮੈਂ ਮੱਲਿਆ, ਮੈਂ ਵੇਹੜੇ ਦੀ ਮਾਲਕ ਵੇਹੜਾ ਮੈਂ ਮੱਲਿਆ, ਮੈਂ ਵੇਹੜੇ ਦੀ ਮਾਲਕ ਵੇਹੜਾ ਮੈਂ ਮੱਲਿਆ, ਮੈਂ ਵੇਹੜੇ ਦੀ ਮਾਲਕ ਵੇਹੜਾ ਮੈਂ ਮੱਲਿਆ। ਬੋਲੀ ਤੇ ਬੋਲੀ ਪਾ ਦੋ ਨੀ ਪੰਬੂਕੇ ਵਾਂਗੂ ਵੇਹੜਾ ਮੱਚਣ ਲਾ ਦੋ ਨੀ ਪੰਬੂਕੇ ਵਾਂਗੂ ਵੇਹੜਾ ਮੱਚਣ ਲਾ ਦੋ ਨੀ ਪੰਬੂਕੇ ਵਾਂਗੂ ਵੇਹੜਾ ਮੱਚਣ ਲਾ ਦੋ ਨੀ ਪੰਬੂਕੇ ਵਾਂਗੂ। ਨਾ ਅੱਕਣਾ ਨਾ ਥੱਕਣਾ ਵੇਹੜਾ ਜੀਸੀਜੀ ਦਾ, ਅੱਡੀ ਮਾਰ ਕੇ ਪੱਟਣਾ ਵੇਹੜਾ ਜੀਸੀਜੀ ਦਾ, ਅੱਡੀ ਮਾਰ ਕੇ ਪੱਟਣਾ ਵੇਹੜਾ।
ਜੀਸੀਜੀ ਦਾ, ਅੱਡੀ ਮਾਰ ਕੇ ਪੱਟਣਾ ਬਹਿਣਾ ਜੀਸੀਜੀ ਦਾ।
ਮੇਰਾ ਨਾਮ ਜਸਮੀਤ ਕੌਰ।
ਅੱਜ ਕੀ ਹੈ, ਕਿਹੜੀ ਜਗ੍ਹਾ ਤੇ?
ਅੱਜ ਅਸੀਂ ਇੱਥੇ ਜੀਸੀਜੀ ਵਿੱਚ ਖੜੇ ਹਾਂ। ਸਾਡੇ ਕਾਲਜ ਦੇ ਵਿੱਚ ਮੇਲਾ ਧੀਆਂ ਦਾ ਮਨਾਇਆ ਜਾ ਰਿਹਾ ਹੈ। ਇਹਦੇ ਵਿੱਚ ਧੀਆਂ ਦੀ ਇੰਪੋਰਟੈਂਸ ਨੂੰ ਸ਼ੋਅ ਕੀਤਾ ਗਿਆ ਹੈ ਕਿ ਧੀਆਂ ਨੂੰ ਸਮਾਜ ਦੇ ਵਿੱਚ ਮੌਕਾ ਦਿੱਤਾ ਜਾਣਾ ਚਾਹੀਦਾ ਹੈ ਆਪਣੀ ਹੁਨਰ ਨੂੰ ਸ਼ੋਅ ਕਰਨ ਵਾਸਤੇ। ਤੇ ਸਾਡੇ ਕਾਲਜ ਦਾ ਅਸੀਂ ਵਿਰਾਸਤ ਘਰ ਵਿੱਚ ਖੜੇ ਹਾਂ ਇਸ ਟਾਈਮ, ਤੇ ਅਸੀਂ ਆਪਣੇ ਵਿਰਾਸਤੀ ਗਿੱਧੇ ਨੂੰ ਸ਼ੋਅ ਕਰ ਰਹੇ ਹਾਂ ਇਹਦੇ ਵਿੱਚ।
ਤੇ ਲੋਕ ਮੁਟਿਆਰਾਂ ਕਿਤੇ ਨਾ ਕਿਤੇ ਭੁੱਲਦੀਆਂ ਜਾ ਰਹੀਆਂ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੁਟਿਆਰਾਂ ਨੂੰ ਇਹੀ ਆਪਾਂ ਸੰਦੇਸ਼ ਦੇਣਾ ਚਾਹਾਂਗੇ ਕਿ ਆਪਣਾ ਕਲਚਰ ਪਿਛਲਾ ਜਿਹੜਾ ਉਹਨੂੰ ਨਾ ਭੁੱਲੋ, ਉਹਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ। ਜਿਵੇਂ ਤੁਸੀਂ ਦੇਖਿਆ ਹੋਏਗਾ, ਅਸੀਂ ਅੱਜ ਤਿਆਰ ਹੋਏ ਹਾਂ, ਇਹ ਅਸੀਂ ਪੂਰਾ ਪੰਜਾਬੀ ਅਟਾਇਰ ਹੁਣ ਪਾਇਆ ਵਾ, ਪੂਰਾ ਪੰਜਾਬੀ ਪਹਿਰਾਵਾ ਵੀਅਰ ਕੀਤਾ ਹੈ। ਤੇ ਇਹਦੇ ਵਿੱਚ ਅਸੀਂ ਇਹੀ ਸੰਦੇਸ਼ ਦੇਵਾਂਗੇ ਕਿ ਆਪਣੇ ਪੁਰਾਣਾ ਜੋ ਚੱਲਦਾ ਸੱਭਿਆਚਾਰ ਆ ਰਿਹਾ ਹੈ, ਉਹਨੂੰ ਨਾ ਭੁੱਲੋ।
ਬਹੁਤ ਹੀ ਇੱਕ ਵਧੀਆ ਨੇਕ ਉਪਰਾਲਾ ਹੈ ਧੀਆਂ ਦੀ ਖੁਸ਼ੀਆਂ ਮਨਾਉਣ ਦਾ, ਕਿਉਂਕਿ ਹਰ ਦਿਨ ਹੀ ਧੀਆਂ ਦਾ ਹੈ। ਸੋ ਅੱਜ ਇੱਥੇ ਪਹੁੰਚ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ। ਛੋਟੀਆਂ ਛੋਟੀਆਂ ਬੱਚੀਆਂ ਨੂੰ, ਉਹਨਾਂ ਦੇ ਟੈਲੈਂਟ ਨੂੰ ਦੇਖ ਕੇ ਬੜਾ ਮਨ ਖੁਸ਼ ਹੁੰਦਾ ਕਿ ਸਾਡੇ ਪੰਜਾਬ ਦੇ ਬੱਚੇ ਆ ਜਿਹੜੇ, ਉਹ ਕਿਸੇ ਨਾਲੋਂ ਘੱਟ ਨਹੀਂ। ਸੋ ਹਰ ਦਿਨ ਧੀਆਂ ਦਾ, ਸਾਨੂੰ ਚਾਹੀਦਾ ਕਿ ਧੀਆਂ ਨੂੰ ਸਤਿਕਾਰ ਦਈਏ, ਪਿਆਰ ਦਈਏ ਤੇ ਉਹਨਾਂ ਨੂੰ ਪੜ੍ਹਨ ਲਿਖਣ ਦਾ ਮੌਕਾ ਦਈਏ।
ਮੈਮ, ਅੱਜ ਮੈਂ ਵੀਡੀਓ 'ਚ ਦੇਖਿਆ ਤੁਸੀਂ ਬੱਚਿਆਂ ਨਾਲ ਗਿੱਧਾ ਵੀ ਪਾਇਆ, ਕਿਸ ਤਰੀਕੇ ਦੇ ਨਾਲ ਪੁਰਾਣੀਆਂ ਯਾਦਾਂ ਆਈਆਂ?
ਦੇਖੋ, ਹਰ ਕੁੜੀ ਨੂੰ ਪਸੰਦ ਹੁੰਦਾ ਹੈ ਨੱਚਣਾ, ਟੱਪਣਾ, ਗਿੱਧਾ ਪਾਉਣਾ।
ਕਾਲਜ ਦੀਆਂ।
ਸੋ ਸਾਡੇ ਲਈ ਮੈਨੂੰ ਲੱਗਦਾ ਕਿਉਂਕਿ ਬੜਾ ਇੱਕ ਵੱਖਰਾ ਜਿਹਾ ਮਾਹੌਲ ਹੁੰਦਾ, ਜਿਹੋ ਜਿਹੇ ਮਾਹੌਲ 'ਚ ਅਸੀਂ ਰਹਿੰਦੇ ਹਾਂ ਉਹਦੇ ਤੋਂ ਡਿਫਰੈਂਟ ਮਾਹੌਲ ਸੀਗਾ। ਸੋ ਅੱਜ ਮੈਨੂੰ ਆਪਣੀਆਂ ਭੈਣਾਂ ਨਾਲ, ਛੋਟੀਆਂ ਛੋਟੀਆਂ ਬੱਚੀਆਂ ਨਾਲ ਇੰਜੋਏ ਕਰਕੇ ਮੈਨੂੰ ਵੀ ਖੁਸ਼ੀ ਮਹਿਸੂਸ ਹੋਈ ਹੈ।
ਅੱਜ ਅਸੀਂ ਮੇਲਾ ਧੀਆਂ ਦਾ ਗਵਰਨਮੈਂਟ ਕਾਲਜ ਫਾਰ ਗਰਲਜ਼ ਵਿਖੇ ਮਨਾਇਆ ਸੀ। ਇਹਨਾਂ ਦੇ ਮੁੱਖ ਮਹਿਮਾਨ Mrs Bhagwant Mann C, First Lady of the Punjab. ਤਾਂ ਇਹਨਾਂ ਨੇ ਜਿਹੜਾ ਸਾਡਾ ਸੱਦਾ ਹੈ, ਆਪਣੇ ਰੁਝੇਵੇਂ ਭਰੇ ਸਮਿਆਂ ਤੋਂ ਸਾਡਾ ਜਿਹੜਾ ਸੱਦਾ ਉਹਨੂੰ ਮੰਨਿਆ ਤੇ ਆਪਣੇ ਰੁਝੇਵੇਂ ਭਰੇ ਸਮਿਆਂ ਚੋਂ ਸਮਾਂ ਕੱਢ ਕੇ ਸਾਨੂੰ ਨਵਾਜਿਆ। ਸਾਡਾ ਜਿਹੜੇ ਪੈਰ ਅੱਜ ਧਰਤੀ ਤੇ ਨਹੀਂ ਲੱਗ ਰਹੇ, ਅਸੀਂ ਅਸਮਾਨੀ ਉਡਾਰੀ ਮਾਰ ਰਹੇ ਹਾਂ ਕਿ ਨਿਮਾਣੇ ਜਿਹੇ ਸੱਦੇ ਨੂੰ ਸਵੀਕਾਰ ਕਰਕੇ ਇਹਨਾਂ ਨੇ ਸਾਡੇ ਕਾਲਜ ਦੀ ਸ਼ਾਨ ਨੂੰ ਵਧਾਇਆ।